ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਇੱਕ ਬੰਗਲਾਦੇਸ਼ੀ ਜੋੜੇ ਨੂੰ ਇਮੀਗ੍ਰੇਸ਼ਨ New Zealand ਦੇ ਨਾਲ ਧੋਖਾਧੜੀ ਕਰਨ ਦੇ ਮਾਮਲੇ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ। ਜਹਾਂਗੀਰ ਆਲਮ ਤੇ ਉਸ ਦੀ ਪਤਨੀ ਤਾਜ ਪਰਵੀਨ ਸ਼ਿਲਪੀ ਨੂੰ ਇੱਕੀ ਮਾਰਚ ਨੂੰ ਤੇਰਾਂ ਦਿਨ ਦੇ auckland ਡਿਸਟ੍ਰਿਕਟ ਕੋਰਟ ਦੇ ਵਿੱਚ ਚੱਲੇ ਟ੍ਰਾਇਲ ਦੇ ਵਿੱਚ ਦੋਸ਼ੀ ਕਰਾਰ ਦਿੱਤਾ ਗਿਆ। ਦੱਸ ਜਾਣੇ ਕਿ ਜਹਾਂਗੀਰ ਆਲਮ, ਜੋ ਕਿ ਤਕਰੀਬਨ ਵੀਹ ਸਾਲ ਪਹਿਲਾਂ ਆਪਣੇ ਭਰਾ ਦੇ ਅ, ਦਸਤਾਵੇਜ਼ਾਂ ਦੇ ਉੱਤੇ New Zealand ਆਇਆ। ਹਾਲਾਂਕਿ ਜਹਾਂਗੀਰ ਆਲਮ ਉਸ ਦਾ ਅਸਲ ਨਾਮ ਨਹੀਂ ਹੈ, ਉਸ ਦਾ ਅਸਲ ਨਾਮ, ਉਸ ਦਾ ਡੇਟ ਆਫ ਬਰਥ, ਇਹ ਸਭ ਕੁਝ ਹਜੇ ਵੀ ਅਨਨੋਨ ਨੇ। ਦੱਸ ਜਾਣਦੇ ਹਾਂ ਕਿ ਇਹ ਆਪਣੇ ਭਰਾ ਦੇ ਦਸਤਾਵੇਜ਼ਾਂ ਤੇ New Zealand ਵਿਜ਼ਿਟਰ ਵੀਜ਼ੇ ਤੇ ਆਇਆ। ਇੱਥੇ ਆ ਕੇ ਇਸਨੇ ਵਰਕ ਪਰਮਿਟ ਲਿਆ, ਰੈਜ਼ੀਡੈਂਟ ਵੀਜ਼ਾ ਲਿਆ ਤੇ ਇਸ ਤੋਂ ਬਾਅਦ New Zealand ਦੀ ਨਾਗਰਿਕਤਾ ਵੀ ਲਈ ਤੇ ਦੋ ਪਾਸਪੋਰਟ ਵੀ ਬਦਲ ਲਏ। ਇਸ ਸਭ ਦੇ ਬਾਅਦ New Zealand ਇਮੀਗ੍ਰੇਸ਼ਨ ਨੂੰ ਇਸ ਫਰਾਡ ਦਾ ਪਤਾ ਲੱਗਾ। ਜਹਾਂਗੀਰ ਆਲਮ ਨੇ ਇਸ ਇਹਨਾਂ ਸਾਰੇ ਸਾਲਾਂ ਦੇ ਵਿੱਚ ਆਪਣੀ ਪਤਨੀ ਨੂੰ ਵੀ ਬੁਲਾਇਆ, ਉਸੇ ਦੇ ਨਾਲ ਉਸਨੇ ਆਪਣੀ ਮਾਂ ਦਾ ਵੀ ਵੀਜ਼ਾ ਲਗਾਇਆ, ਹਾਲਾਂਕਿ ਉਹ ਡਿਕਲਾਈਨ ਹੋ ਗਿਆ। ਇਸ ਨਾਲ ਇਸ ਦੇ ਵੱਲੋਂ ਚੌਦਾਂ ਹੋਰ ਐਪਲੀਕੈਂਟਸ ਨੂੰ ਇਮੀਗ੍ਰੇਸ਼ਨ ਦੇ ਰਾਹੀਂ ਸਪੋਰਟ ਵੀ ਕੀਤਾ ਗਿਆ। ਇਮੀਗ੍ਰੇਸ਼ਨ New Zealand ਦੇ ਵਿੱਚ ਬੀਤੇ ਛੇ ਸਾਲ ਤੋਂ ਚੱਲ ਰਹੀ ਇਸ ਕਾਰਵਾਈ ਤੋਂ ਬਾਅਦ ਹੁਣ ਆਲਮ ਜਹਾਂਗੀਰ ਆਲਮ ਨੂੰ ਤੇ ਉਸ ਅ, ਦੀ ਪਤਨੀ ਨੂੰ ਦੋਸ਼ੀ ਕਰਾਰ ਪਾਇਆ ਗਿਆ ਤੇ ਇਸ ਅ, ਦੇ ਵਿੱਚ ਹੁਣ ਇਹਨਾਂ ਨੂੰ ਸਜ਼ਾ ਸੁਣਾਈ ਜਾਏਗੀ। ਆਲਮ ਤੇ ਸ਼ਿਲਪੀ ਨੂੰ ਬਾਈ ਮਈ ਨੂੰ New Zealand ਦੇ ਵਿੱਚ ਸਜ਼ਾ ਸੁਣਾਈ ਜਾਏਗੀ। ਹੁਣ ਦੇਖਣਾ ਇਹ ਹੋਵੇਗਾ ਕਿ ਇਹ ਸਜ਼ਾ ਕੀ ਹੋਏਗੀ।